ਇਹ ਸੱਚਾਈ ਹੈ ਸਾਡੀ, ਸੱਚਾਈ ਹੈ ਸਾਡੇ ਖੂਨ ਦੀ। ਜਿਹੜਾ punjabi ਹੋਣ ਦੇ ਅਸੀਂ ਦਾਅਵੇ ਕਰਦੇ ਹਾਂ ਨਾ, ਖੁੰਡ ਚਰਚਾ ਦੇ ਵਿੱਚ punjab ਦੇ ਫਿਕਰਮੰਦ ਦਿਖਾਈ ਦਿੰਦੇ ਇੱਕ ਦੂਜੇ ਨੂੰ ਕਿ punjab ਦੇ ਵਿੱਚ ਇਹ ਹੋ ਰਿਹਾ, punjab ਦੇ ਵਿੱਚ ਉਹ ਹੋ ਰਿਹਾ। ਅਸੀਂ punjabi ਹੈ ਨਹੀਂ, ਇਹ ਅਸੀਂ punjab ਦੇ ਵਾਰਸ ਸਮਝਦੇ ਹਾਂ ਆਪਣੇ ਆਪ ਨੂੰ। ਤੇ ਇੱਥੋਂ ਦੇ ਜਿਹੜੇ ਬੱਚੇ ਤੁਹਾਡੀਆਂ ਗੋਦੀਆਂ ਵਿੱਚ ਵਿਰਾਜਮਾਨ ਨੇ, punjab ਦਾ ਆਉਣ ਵਾਲਾ ਭਵਿੱਖ। ਤੇ ਗੁੱਸਾ ਨਾ ਕਰਿਓ ਸੰਗਤ ਜੀ, ਲੱਖਾਂ ਲੱਖਾਂ ਲਾਹਨਤਾਂ ਨੇ ਸਾਡੇ ਉੱਤੇ ਕਿ ਅਸੀਂ ਉਸ ਖੂਨ ਦੇ ਕਰਜ਼ ਤੇ ਹੀ ਆ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ punjab ਲਈ, ਤੇ ਸਾਡੀ ਗੋਦੀਆਂ ਦੇ ਵਿੱਚ ਵਿਰਾਜਮਾਨ ਸਾਡਾ punjab ਦਾ ਭਵਿੱਖ, ਜਿਨ੍ਹਾਂ ਨੂੰ punjabi ਤੱਕ ਨਹੀਂ ਆਉਂਦੀ। ਪੱਗ ਜ਼ਰੂਰ ਬੰਨ੍ਹ ਲੈਂਦੇ ਹਾਂ ਸਵੇਰੇ ਉੱਠ ਕੇ ਕਿ ਚਲੋ ਗੁਰੂ ਘਰ ਚੱਲੀਏ, ਟਾਕੀ ਜ਼ਰੂਰ ਖੋਲ੍ਹ ਦਿੱਤੀ ਜਾਂਦੀ ਹੈ ਜੀ ਗੱਡੀ ਦੀ ਕਿ ਅੱਜ ਨਗਰ ਕੀਰਤਨ ਹੈ, ਉੱਥੇ ਲੈ ਕੇ ਜਾਣਾ ਪੁੱਤ ਤੁਹਾਨੂੰ, ਆ ਜਾਓ। ਜਦੋਂ ਕਿਸੇ ਦਾ ਵਿਆਹ ਹੁੰਦਾ ਨਾ, ਬੱਚੇ ਨੂੰ ਪੁੱਛ ਲਿਓ ਕਿੱਥੇ ਚੱਲੇ ਆ, ਉਹ ਜ਼ਰੂਰ ਦੱਸੂਗਾ ਤੁਹਾਨੂੰ ਮੇਰੇ ਮਾਮੇ ਦਾ ਵਿਆਹ ਹੈ, ਕਿਉਂਕਿ ਪੇਰੈਂਟਸ ਦੱਸਦੇ ਨੇ, ਮਾਤਾ ਪਿਤਾ ਦੱਸਦੇ ਨੇ ਕਿ ਹਾਂ ਪੁੱਤ, ਮਾਂ ਦੱਸਦੀ ਹੈ ਕਿ ਅੱਜ ਮੇਰੇ ਭਾਈ ਦਾ ਵਿਆਹ ਹੈ ਤੇ ਤੇਰੇ ਮਾਮੇ ਦਾ ਵਿਆਹ ਹੈ, ਤੂੰ ਉੱਥੇ ਚੱਲੇ ਆ। ਪਰ ਜਦੋਂ ਨਗਰ ਕੀਰਤਨ ਆਉਂਦਾ, ਆਓ ਜੀ ਅੱਜ ਨਗਰ ਕੀਰਤਨ ਉੱਥੇ ਚੱਲੀਏ, ਪਰ ਇਤਿਹਾਸ ਨਹੀਂ ਦੱਸਿਆ ਜਾਂਦਾ ਕਿ ਇਹ ਜਨਮ ਦਿਹਾੜਾ ਖਾਲਸੇ ਦਾ। ਆਹ ਜਿਹੜੀਆਂ ਪੱਗਾਂ ਸਿਰ ਤੇ ਸਜੀਆਂ ਹੋਈਆਂ ਨੇ, ਇਹਦੀ ਨੀਂਹ ਇੱਥੋਂ ਰੱਖੀ ਗਈ ਸੀ। ਅਸੀਂ ਉੱਥੇ ਪੁੱਛਿਆ ਬੱਚਿਆਂ ਨੂੰ ਫੜ ਫੜ ਕੇ ਕਿ ਪਹਿਲੀ ਪਾਤਸ਼ਾਹੀ ਦਾ ਨਾਮ ਦੱਸ ਦਿਓ, 10 ਪਾਤਸ਼ਾਹੀਆਂ ਦੇ ਨਾਮ ਦੱਸ ਦਿਓ ਕੀ ਨੇ। ਇਹ ਸ਼ਰਮ ਵਾਲੀ ਗੱਲ ਹੈ ਕਿ ਸਾਡੀ ਕਮਿਊਨਿਟੀ, ਸਾਡੀ ਸਿੱਖ ਪੰਥ ਦਮਾਲੇ ਸਿਰ ਤੇ ਸਜੇ ਹੋਏ ਸੀਗੇ ਬੱਚਿਆਂ ਦੇ, ਬਟ punjab ਦੇ ਉਹਨਾਂ ਸ਼ਹੀਦਾਂ ਦੇ ਨਾਮ ਤਾਂ ਉਹਨਾਂ ਨੇ ਕੀ ਦੱਸਣੇ ਨੇ, ਬਾਬਾ ਬੋਤਾ ਸਿੰਘ ਉਹਨਾਂ ਦੇ, ਬਾਬਾ ਗਰਜਾ ਸਿੰਘ ਉਹਨਾਂ ਦੇ, ਗਦਰੀ ਬਾਬਾ ਧੰਨਾ ਸਿੰਘ ਉਹਨਾਂ ਦੇ, ਜਿਨ੍ਹਾਂ ਨੂੰ ਸਾਡੇ ਪਹਿਲੇ ਪਾਤਸ਼ਾਹ ਦਾ ਨਾਮ ਨਹੀਂ ਪਤਾ ਸੀ। ਸਿੱਖ ਪੰਥ ਦੇ ਵਿੱਚ ਏਡੇ ਏਡੇ ਵਿਦਵਾਨ ਬੈਠੇ ਨੇ ਜਿਹੜੇ ਮੌਕਾ ਭਾਲਦੇ ਨੇ ਕਿ ਸਾਨੂੰ ਕੋਈ ਫਰੰਟ ਦਿੱਤਾ ਜਾਵੇ ਜਿੱਥੇ ਅਸੀਂ ਬੱਚਿਆਂ ਤੱਕ ਇਹ ਗੱਲ ਪਹੁੰਚਦੀ ਕਰੀਏ। ਜਿੱਥੇ ਨਲਾਇਕੀ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੈ, ਮੈਂ ਬੇਸ਼ੱਕ ਗੱਲ ਝਿਜਕ ਕੇ ਨਹੀਂ ਕਹਿੰਦਾ ਕਿਉਂਕਿ ਇਹ ਸੱਚਾਈ ਹੈ। ਜਿੱਥੇ ਨਲਾਇਕੀ ਸਾਡੀਆਂ ਕਮੇਟੀਆਂ ਦੀ ਹੈ, ਉੱਥੇ ਸਾਡੀ ਵੀ ਹੈ। ਕਿਸੇ ਦਾ ਦਿਲ ਨਹੀਂ ਕਰਦਾ ਕਿਸੇ ਦੇ ਬੱਚੇ ਦਾ ਕਿ ਮੈਂ ਸਵੇਰੇ ਇੱਕ ਵੇਲੇ ਉੱਠਾਂ ਜਾਂ ਮਾਂ ਪਿਓ ਤੋਂ ਝਿੜਕਾਂ ਸਹਾਂ ਜਾਂ ਕੁਝ ਹੋਰ ਕਰਾਂ। ਜਿੱਦਾਂ ਦਾ ਉਹ ਤੁਹਾਨੂੰ ਦੇਖਦਾ ਉਦਾਂ ਦਾ ਬਣਦਾ। ਅੱਜ ਕਈ ਵਾਰ ਸਾਨੂੰ ਜਦੋਂ ਅਸੀਂ ਕੈਂਪ ਲਾਉਂਦੇ ਹਾਂ, ਸੁਣਨ ਨੂੰ ਮਿਲਦਾ ਕਿ ਬੱਚੇ ਜੀ punjabi ਸਿੱਖਣਾ ਨਹੀਂ ਚਾਹੁੰਦੇ, ਕੀ ਕਰੀਏ ਅਸੀਂ? ਇਹ ਗਲਤੀ ਸਾਡੇ ਵਿੱਚ ਹੈ। ਕਿਤੇ ਇੱਕ ਇਦਾਂ ਦਾ ਸਮਾਂ ਨਾ ਆ ਜਾਏ ਕਿਤੇ ਬਾਈਬਲ ਵਾਂਗੂ ਸਾਡੇ ਗੁਰੂ ਗ੍ਰੰਥ ਸਾਹਿਬ ਨੂੰ ਵੀ ਕਹਿਣ ਲੱਗੇ ਤੇ ਸਾਡੇ ਬੱਚੇ ਹੀ ਕਹਿਣ। ਆਉਣ ਵਾਲੀਆਂ ਪੀੜ੍ਹੀਆਂ ਬੜੀਆਂ ਪ੍ਰੈਕਟੀਕਲ ਨੇ, ਜਵਾਬ ਮੰਗਣਗੀਆਂ ਤੁਹਾਡੇ ਤੋਂ ਇਤਿਹਾਸ ਦਾ, ਤੇ ਤੁਹਾਡੇ ਤੋਂ ਦੱਸਿਆ ਨਹੀਂ ਜਾਣਾ। ਬਨਾਵਟੀ ਬਣਾ ਰਹੇ ਹਾਂ ਅਸੀਂ ਇੱਕ, ਬਾਣੇ ਦੇ ਰਹੇ ਹਾਂ, ਪੱਗਾਂ ਦੇ ਰਹੇ ਹਾਂ, ਦਮਾਲੇ ਦੇ ਰਹੇ ਹਾਂ, ਅੰਦਰ ਕੁਝ ਕੱਖ ਵੀ ਨਹੀਂ ਹੈਗਾ। ਜੇ ਕੋਈ ਬਾਹਰਲਾ ਇਟਾਲੀਅਨ ਵੀ ਆ ਕੇ ਪੁੱਛ ਲਵੇ ਨਾ, ਕਈ ਵਾਰ ਆ ਜਾਂਦੇ ਨੇ, ਇਟਾਲੀਅਨ ਦੀ ਟੀਮ ਆਉਂਦੀ ਹੈ ਗੁਰੂ ਘਰਾਂ ਦੇ ਵਿੱਚ ਦੇਖਣ ਵੀ ਕੀ ਹੈ। ਕੋਈ ਬੱਚੇ ਨੂੰ ਉੱਥੇ ਜਦੋਂ ਮੂਹਰੇ ਕਰ ਦਿੰਦੇ ਆ ਕਿ ਤੈਨੂੰ ਇਟਾਲੀਅਨ ਆਉਂਦੀ ਹੈ ਪੁੱਤ, ਤੂੰ ਸਾਰਾ ਕੁਝ ਦੱਸ ਦੀ ਇਹਨਾਂ ਨੂੰ, ਉਹ ਦੱਸੂਗਾ ਤਾਂ ਨਾ ਜੇ ਉਹਨੂੰ ਖੁਦ ਨੂੰ ਪਤਾ ਹੋਊਗਾ।
ਕਿਉਂਕਿ ਇੱਕ ਪੰਜਾਬ ਦੀ, punjabi ਦੀ ਸੱਭਿਅਤਾ ਇਦਾਂ ਦੀ ਹੈ ਜਿਹੜੀ ਤੁਹਾਡੇ ਬੱਚਿਆਂ ਨੂੰ ਮਾਂ ਪਿਓ ਦਾ ਸਤਿਕਾਰ ਕਰਨਾ ਸਿਖਾਉਂਦੀ ਹੈ। ਅੱਜ ਕੈਨੇਡਾ ਅਮਰੀਕਾ ਦੇ ਹਾਲਾਤ ਦੇਖ ਲਓ, ਉੱਥੋਂ ਦੇ ਪੁਰਾਣੇ ਬਜ਼ੁਰਗ ਨੇ ਜਿਹੜੇ ਵੀ ਨੱਠ ਰਹੇ ਨੇ punjab ਨੂੰ। ਕਾਰਨ ਕੀ ਹੈ? ਉੱਥੋਂ ਦੀ ਬੱਚਿਆਂ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਦੇਖੀਆਂ ਨਹੀਂ ਜਾਂਦੀਆਂ। ਹਾਲਾਤ ਨੇ ਜਿਹੜੇ ਸਾਡੀਆਂ ਕੁੜੀਆਂ ਕਰਾ ਰਹੀਆਂ ਨੇ ਉੱਥੇ ਗੋਰੇ ਕਾਲਿਆਂ ਨਾਲ ਵਿਆਹ, ਤੇ ਮੁੰਡੇ ਕਰਾ ਰਹੇ ਨੇ ਉੱਥੋਂ ਦੀਆਂ ਗੋਰੀਆਂ ਨਾਲ। ਨਸਲਾਂ ਤੇ ਸੱਟ ਵੱਜ ਰਹੀ ਹੈ, ਖਤਮ ਹੋ ਰਹੇ ਹਾਂ ਦਿਨੋਂ ਦਿਨ। ਪਰਮ ਸਤਿਕਾਰਯੋਗ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਵਿਰਾਜਮਾਨ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਵੇਂ ਸਿੰਘ ਸਾਹਿਬ ਨੇ ਦੱਸਿਆ ਕਿ ਕਲਗੀਧਰ ਇੰਟਰਨੈਸ਼ਨਲ ਸਕੂਲ ਜਿਹੜਾ punjabi ਤੇ ਪੰਜਾਬ ਨਾਲ ਤੁਹਾਡੇ ਬੱਚਿਆਂ ਨੂੰ ਜੋੜਦਾ, ਇਹ ਕਾਰਜ ਅਸੀਂ ਕਰ ਰਹੇ ਹਾਂ ਇੱਕ ਸਾਲ ਤੋਂ। ਪਿਛਲੇ ਸਾਲ ਵੀ ਇੱਥੇ ਕੈਂਪ ਲੱਗਿਆ ਸੀਗਾ। ਮਹਾਰਾਜ ਦੀ ਕਿਰਪਾ ਸਦਕਾ ਵਧੀਆ ਸਾਥ ਸੰਗਤ ਵੱਲੋਂ ਤੇ ਕਮੇਟੀ ਵੱਲੋਂ ਮਿਲਿਆ ਸੀ। ਸੰਗਤ ਜੀ, punjabi ਦੀ ਜਾਂ punjab ਦੀ ਜੇ ਗੱਲ ਕਰਨ ਲੱਗ ਜਾਈਏ ਨਾ, ਤਾਂ ਇਹਦੇ ਉੱਤੇ ਜੇ ਵਿਚਾਰ ਕਰੀਏ ਤਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਦਾ ਸਮਾਂ ਥੋੜ੍ਹਾ ਹੈ। ਤੇ ਜੇ punjab ਦੇ ਇਤਿਹਾਸ ਦੀ ਗੱਲ ਕਰੀਏ ਤੇ ਇਤਿਹਾਸ ਵਿੱਚ ਹੋਈਆਂ ਕੁਰਬਾਨੀਆਂ ਦੀ ਗੱਲ ਕਰੀਏ ਤਾਂ ਮੈਨੂੰ ਨਹੀਂ ਲੱਗਦਾ ਕਿ ਕੋਈ ਕਾਪੀ ਇੱਦਾਂ ਦੀ ਬਣੀ ਹੋਊਗੀ ਜਿਹੜੀ ਸਾਡੇ ਸਿੰਘਾਂ ਸ਼ਹੀਦਾਂ ਦੇ ਤੇ ਉਹਨਾਂ ਆਜ਼ਾਦੀ ਘੁਲਾਟੀਆਂ ਦੇ ਨਾਮ ਵੀ ਪੂਰੇ ਉਹਦੇ ਉੱਤੇ ਆ ਜਾਣ। ਇੰਨੀਆਂ ਜ਼ਿਆਦਾ, ਇੰਨੀ ਵੱਡੀ ਗਿਣਤੀ ਵਿੱਚ ਕੁਰਬਾਨੀਆਂ ਨੇ। ਤੇ ਅਸੀਂ punjab ਦੇ ਵਾਰਸ ਸਮਝਦੇ ਹਾਂ ਆਪਣੇ ਆਪ ਨੂੰ। ਤੇ ਇੱਥੋਂ ਦੇ ਜਿਹੜੇ ਬੱਚੇ ਤੁਹਾਡੀਆਂ ਗੋਦੀਆਂ ਵਿੱਚ ਵਿਰਾਜਮਾਨ ਨੇ, punjab ਦਾ ਆਉਣ ਵਾਲਾ ਭਵਿੱਖ। ਤੇ ਗੁੱਸਾ ਨਾ ਕਰਿਓ ਸੰਗਤ ਜੀ, ਲੱਖਾਂ ਲੱਖਾਂ ਲਾਹਨਤਾਂ ਨੇ ਸਾਡੇ ਉੱਤੇ ਕਿ ਅਸੀਂ ਉਸ ਖੂਨ ਦੇ ਕਰਜ਼ਦਾਈ ਹਾਂ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ punjab ਲਈ, ਤੇ ਸਾਡੀ ਗੋਦੀਆਂ ਦੇ ਵਿੱਚ ਵਿਰਾਜਮਾਨ ਸਾਡਾ punjab ਦਾ ਭਵਿੱਖ, ਜਿਨ੍ਹਾਂ ਨੂੰ punjabi ਤੱਕ ਨਹੀਂ ਆਉਂਦੀ ਪੜ੍ਹਨੀ। ਇਸੇ ਗੁਰੂ ਘਰ ਦਾ ਨਗਰ ਕੀਰਤਨ ਸੀ ਮੋਦਨੇ ਦਾ, ਅਸੀਂ ਆਏ ਸੀਗੇ ਇੱਥੇ। ਬਾਕੀ ਨਗਰ ਕੀਰਤਨਾਂ ਦੇ ਵਿੱਚ ਵੀ ਜਾਂਦੇ ਰਹੇ ਹਾਂ, ਨਵਲਾਰੇ ਹੋਇਆ ਜਾਂ ਕਰੀਜੋ ਹੋਇਆ। ਬਟ ਇੱਕ ਗੱਲ ਦੇਖਣ ਨੂੰ ਮਿਲੀ ਹੈ ਸਾਨੂੰ, ਅਸੀਂ ਉੱਥੇ ਪੁੱਛਿਆ ਬੱਚਿਆਂ ਨੂੰ ਫੜ ਫੜ ਕੇ ਕਿ ਪਹਿਲੀ ਪਾਤਸ਼ਾਹੀ ਦਾ ਨਾਮ ਦੱਸ ਦਿਓ, 10 ਪਾਤਸ਼ਾਹੀਆਂ ਦੇ ਨਾਮ ਦੱਸ ਦਿਓ ਕੀ ਨੇ। ਇਹ ਸ਼ਰਮ ਵਾਲੀ ਗੱਲ ਹੈ ਕਿ ਸਾਡੀ ਕਮਿਊਨਿਟੀ, ਸਾਡੀ ਸਿੱਖ ਪੰਥ, ਦਮਾਲੇ ਸਿਰ ਤੇ ਸਜੇ ਹੋਏ ਸੀਗੇ ਬੱਚਿਆਂ ਦੇ, ਬਟ punjab ਦੇ ਉਹਨਾਂ ਸ਼ਹੀਦਾਂ ਦੇ ਨਾਮ ਤਾਂ ਉਹਨਾਂ ਨੇ ਕੀ ਦੱਸਣੇ ਨੇ, ਬਾਬਾ ਬੋਤਾ ਸਿੰਘ ਹੋਣਾਂ ਦੇ, ਬਾਬਾ ਗਰਜਾ ਸਿੰਘ ਹੋਣਾਂ ਦੇ, ਗਦਰੀ ਬਾਬਾ ਧੰਨਾ ਸਿੰਘ ਹੋਣਾਂ ਦੇ, ਜਿਨ੍ਹਾਂ ਨੂੰ ਸਾਡੇ ਪਹਿਲੇ ਪਾਤਸ਼ਾਹੀ ਦਾ ਨਾਮ ਨਹੀਂ ਪਤਾ ਸੀ। ਇਹ ਸੱਚਾਈ ਹੈ ਸਾਡੀ, ਸੱਚਾਈ ਹੈ ਸਾਡੇ ਖੂਨ ਦੀ। ਜਿਹੜਾ punjabi ਹੋਣ ਦੇ ਅਸੀਂ ਦਾਅਵੇ ਕਰਦੇ ਹਾਂ ਨਾ, ਖੁੰਡ ਚਰਚਾ ਦੇ ਵਿੱਚ punjab ਦੇ ਫਿਕਰਮੰਦ ਦਿਖਾਈ ਦਿੰਦੇ ਇੱਕ ਦੂਜੇ ਨੂੰ ਕਿ punjab ਦੇ ਵਿੱਚ ਇਹ ਹੋ ਰਿਹਾ, punjab ਦੇ ਵਿੱਚ ਉਹ ਹੋ ਰਿਹਾ। ਅਸੀਂ punjabi ਹੈ ਨਹੀਂ, punjabi ਕਹਾਉਣ ਦਾ ਹੱਕ ਨਹੀਂ ਹੈ ਸਾਡੇ ਕੋਲ, punjab ਦੇ ਹੱਕਾਂ ਦੀ ਗੱਲ ਕਰਨ ਦਾ ਵੀ ਹੱਕ ਸਾਡੇ ਕੋਲ ਹੈ ਨਹੀਂ, ਜਦੋਂ ਘਰ ਦੇ ਵਿੱਚ punjab ਸਾਡੇ ਹੈ ਨਹੀਂ। ਇੱਕ ਸਮਾਂ ਸੀ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਉਦੋਂ punjabi ਦੀ ਤੇ ਗੁਰਮੁਖੀ ਦੀ, ਇਸ ਲਿਪੀ ਦੀ ਗੁੱਡੀ ਸਿਖਰਾਂ ਤੇ ਸੀ।
ਇੱਕ ਅੱਜ ਦਾ ਸਮਾਂ ਹੈ, ਅੱਜ ਟੈਕਨੋਲੋਜੀ ਵੀ ਜ਼ਿਆਦਾ ਹੈ। ਮੰਨਿਆ ਕਿ ਹੱਡ ਤੋੜਵੇਂ ਹਮਲੇ ਸਾਡੇ ਤੇ ਹੋਏ ਨੇ, punjabi ਤੇ ਹੋਏ ਨੇ, punjabi ਦੀ ਲਿਪੀ ਤੇ ਹੋਏ ਨੇ, ਗੁਰਮੁਖੀ ਤੇ ਹੋਏ ਨੇ, ਪਰ ਅੱਜ ਸਭ ਕੁਝ ਹੈ। ਸਿੱਖ ਪੰਥ ਦੇ ਵਿੱਚ ਏਡੇ ਏਡੇ ਵਿਦਵਾਨ ਬੈਠੇ ਨੇ ਜਿਹੜੇ ਮੌਕਾ ਭਾਲਦੇ ਨੇ ਕਿ ਸਾਨੂੰ ਕੋਈ ਫਰੰਟ ਦਿੱਤਾ ਜਾਵੇ ਜਿੱਥੇ ਅਸੀਂ ਬੱਚਿਆਂ ਤੱਕ ਇਹ ਗੱਲ ਪਹੁੰਚਦੀ ਕਰੀਏ। ਜਿੱਥੇ ਨਲਾਇਕੀ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੈ, ਮੈਂ ਬੇਸ਼ੱਕ ਗੱਲ ਝਿਜਕ ਕੇ ਨਹੀਂ ਕਹਿੰਦਾ ਕਿਉਂਕਿ ਇਹ ਸੱਚਾਈ ਹੈ। ਜਿੱਥੇ ਨਲਾਇਕੀ ਸਾਡੀਆਂ ਕਮੇਟੀਆਂ ਦੀ ਹੈ, ਉੱਥੇ ਸਾਡੀ ਵੀ ਹੈ। ਇੱਕ ਪਰਿਵਾਰਕ ਹੋਣ, ਪਰਿਵਾਰ ਦੇ ਮੁਖੀ ਦਾ, ਮਾਂ ਪਿਓ ਦਾ ਵੀ ਇੱਕ ਫਰਜ਼ ਬਣਦਾ ਕਿ ਆਪਣੇ ਬੱਚੇ ਨੂੰ ਉਹ punjab ਦੀ ਮੁੱਢਲੀ ਜਾਣਕਾਰੀ, ਘੱਟੋ ਘੱਟ ਸਿੱਖੀ ਦੀ ਮੁੱਢਲੀ ਜਾਣਕਾਰੀ ਤਾਂ ਦੇ ਦੇਵੇ। ਜੇ ਅੱਜ ਸਾਡੀਆਂ ਸੰਸਥਾਵਾਂ ਨਹੀਂ ਕੁਝ ਕਰ ਰਹੀਆਂ ਤਾਂ ਅਸੀਂ ਤਾਂ ਨਹੀਂ ਚੁੱਪ ਕਰਕੇ ਬੈਠੀਏ। ਇਹ ਸ਼ਾਂਤੀ ਇੱਕ ਦਿਨ ਲੈ ਕੇ ਡੁੱਬੂਗੀ ਸਾਨੂੰ, ਜਿਹੜੀ ਅਸੀਂ ਘਰਾਂ ਦੇ ਵਿੱਚ ਪਾਈ ਹੋਈ ਹੈ। ਮਨੋਵਿਗਿਆਨ ਕਹਿੰਦਾ ਜੇ ਇਨਸਾਨ ਹੈ ਜਿਹੜਾ ਕਦੇ ਵੀ ਨਸਲ ਤੇ ਨਹੀਂ ਜਾਂਦਾ। ਜ਼ਰੂਰੀ ਨਹੀਂ ਹੈ ਕਿ ਜਿੱਦਾਂ ਦਾ ਪਿਓ ਆ ਉਦਾਂ ਦਾ ਪੁੱਤ ਹੋ ਜੇ। ਇਤਿਹਾਸ ਨੂੰ ਦੇਖ ਲਿਓ, ਬਹੁਤ ਇਦਾਂ ਦੀਆਂ ਉਦਾਹਰਨਾਂ ਤੁਹਾਨੂੰ ਮਿਲ ਜਾਣਗੀਆਂ। ਇਹ ਕਦੇ ਵੀ ਜ਼ਰੂਰੀ ਨਹੀਂ ਕਿ ਜਿੱਦਾਂ ਦਾ ਪਿਓ ਆ ਉਦਾਂ ਦਾ ਪੁੱਤ ਹੋਵੇ। ਬੱਚਾ ਜਾਂਦਾ ਸ਼ਬਦ ਦੇ ਉੱਤੇ, ਬੱਚਾ ਜਾਂਦਾ ਅੱਖੀਂ ਦੇਖੇ ਦੇ ਉੱਤੇ। ਜਿੱਦਾਂ ਦਾ ਉਹ ਦੇਖਦਾ, ਜਿੱਦਾਂ ਦਾ ਸੁਣਦਾ, ਉਦਾਂ ਦਾ ਉਹਦਾ ਇੱਕ ਕਰੈਕਟਰ ਕਹਿ ਲਓ, ਉਹ ਨਿਕਲ ਕੇ ਆਉਂਦਾ ਬਾਹਰ, ਉਦਾਂ ਦਾ ਉਹ ਵੱਡਾ ਹੋ ਕੇ ਬਣਦਾ। ਕਿਸੇ ਦਾ ਦਿਲ ਨਹੀਂ ਕਰਦਾ ਕਿਸੇ ਦੇ ਬੱਚੇ ਦਾ ਕਿ ਮੈਂ ਸਵੇਰੇ ਇੱਕ ਵੇਲੇ ਉੱਠਾਂ ਜਾਂ ਮਾਂ ਪਿਓ ਤੋਂ ਝਿੜਕਾਂ ਸਹਾਂ ਜਾਂ ਕੁਝ ਹੋਰ ਕਰਾਂ। ਜਿੱਦਾਂ ਦਾ ਉਹ ਤੁਹਾਨੂੰ ਦੇਖਦਾ ਉਦਾਂ ਦਾ ਬਣਦਾ। ਅੱਜ ਕਈ ਵਾਰ ਸਾਨੂੰ ਜਦੋਂ ਅਸੀਂ ਕੈਂਪ ਲਾਉਂਦੇ ਹਾਂ, ਸੁਣਨ ਨੂੰ ਮਿਲਦਾ ਕਿ ਬੱਚੇ ਜੀ punjabi ਸਿੱਖਣਾ ਨਹੀਂ ਚਾਹੁੰਦੇ, ਕੀ ਕਰੀਏ ਅਸੀਂ? ਇਹ ਗਲਤੀ ਸਾਡੇ ਵਿੱਚ ਹੈ। ਜਦੋਂ ਘਰ ਦੇ ਵਿੱਚ punjabi ਦੀ ਗੱਲ ਹੀ ਨਹੀਂ ਕਰਨੀ, punjab ਦੇ ਗੁਰੂਆਂ ਦੀ ਗੱਲ ਨਹੀਂ ਕਰਨੀ, ਸਾਡੇ 10 ਗੁਰੂ ਸਾਹਿਬਾਨਾਂ ਬਾਰੇ ਨਹੀਂ ਦੱਸਣਾ, ਚਾਰ ਸਾਹਿਬਜ਼ਾਦਿਆਂ ਬਾਰੇ ਨਹੀਂ ਦੱਸਣਾ, ਪੰਜ ਤਖਤਾਂ ਦੀ ਜਾਣਕਾਰੀ ਨਹੀਂ ਦੇਣੀ ਬੱਚਿਆਂ ਨੂੰ, ਫਿਰ ਬੱਚਿਆਂ ਨੇ ਕਿੱਥੋਂ punjabi ਸਿੱਖਣੀ ਆ? ਪੱਗ ਜ਼ਰੂਰ ਬੰਨ੍ਹ ਲੈਂਦੇ ਹਾਂ ਸਵੇਰੇ ਉੱਠ ਕੇ ਕਿ ਚਲੋ ਗੁਰੂ ਘਰ ਚੱਲੀਏ, ਟਾਕੀ ਜ਼ਰੂਰ ਖੋਲ੍ਹ ਦਿੱਤੀ ਜਾਂਦੀ ਹੈ ਜੀ ਗੱਡੀ ਦੀ ਕਿ ਅੱਜ ਨਗਰ ਕੀਰਤਨ ਹੈ, ਉੱਥੇ ਲੈ ਕੇ ਜਾਣਾ ਪੁੱਤ ਤੁਹਾਨੂੰ, ਆ ਜਾਓ। ਜਦੋਂ ਕਿਸੇ ਦਾ ਵਿਆਹ ਹੁੰਦਾ ਨਾ, ਬੱਚੇ ਨੂੰ ਪੁੱਛ ਲਿਓ ਕਿੱਥੇ ਚੱਲੇ ਆ, ਉਹ ਜ਼ਰੂਰ ਦੱਸੂਗਾ ਤੁਹਾਨੂੰ ਮੇਰੇ ਮਾਮੇ ਦਾ ਵਿਆਹ ਹੈ, ਕਿਉਂਕਿ ਪੇਰੈਂਟਸ ਦੱਸਦੇ ਨੇ, ਮਾਤਾ ਪਿਤਾ ਦੱਸਦੇ ਨੇ ਕਿ ਹਾਂ ਪੁੱਤ, ਮਾਂ ਦੱਸਦੀ ਹੈ ਕਿ ਅੱਜ ਮੇਰੇ ਭਾਈ ਦਾ ਵਿਆਹ ਹੈ ਤੇ ਤੇਰੇ ਮਾਮੇ ਦਾ ਵਿਆਹ ਹੈ, ਤੂੰ ਉੱਥੇ ਚੱਲੇ ਆ। ਪਰ ਜਦੋਂ ਨਗਰ ਕੀਰਤਨ ਆਉਂਦਾ, ਆਓ ਜੀ ਅੱਜ ਨਗਰ ਕੀਰਤਨ ਉੱਥੇ ਚੱਲੀਏ, ਪਰ ਇਤਿਹਾਸ ਨਹੀਂ ਦੱਸਿਆ ਜਾਂਦਾ ਕਿ ਜਨਮ ਦਿਹਾੜਾ ਖਾਲਸੇ ਦਾ, ਆਹ ਜਿਹੜੀਆਂ ਪੱਗਾਂ ਸਿਰ ਤੇ ਸਜੀਆਂ ਹੋਈਆਂ ਨੇ, ਇਹਦੀ ਨੀਂਹ ਇੱਥੋਂ ਰੱਖੀ ਗਈ ਸੀ, ਉਹਦਾ ਜਨਮ ਦਿਹਾੜਾ ਹੈ। ਬੱਚਿਆਂ ਨੂੰ ਇਹ ਤੱਕ ਨਹੀਂ ਦੱਸਿਆ ਜਾਂਦਾ। ਜੇ ਦੱਸੋਗੇ ਤਾਂ ਉਹਨਾਂ ਨੂੰ ਜਾਣਕਾਰੀ ਹੋਊ। ਇੱਕ ਨਗਰ ਕੀਰਤਨ ਦੀ ਅਸੀਂ ਵੀਡੀਓ ਬਣਾਈ, ਅਗਲੇ ਤੇ ਸਾਡਾ ਦਿਲ ਨਹੀਂ ਕਰਿਆ ਕਿਉਂਕਿ ਖੁਦ ਦੀ ਬੇਇੱਜ਼ਤੀ ਹੋ ਰਹੀ ਸੀ, ਸ਼ਰਮ ਆਉਂਦੀ ਸੀ ਬਣਾਉਂਦਿਆਂ ਨੂੰ, ਦੇਖਦਿਆਂ ਨੂੰ, ਆਪਦੇ ਹਾਲਾਤ, ਆਪਦੀ ਹਕੀਕਤ ਕੀ ਹੈ। ਦਾਅਵੇ ਕਰਦੇ ਆ ਜੀ punjabi ਹੋਣ ਦੇ, ਨਹੀਂ ਹੈਗੇ ਸੰਗਤ ਜੀ। ਹੱਥ ਜੋੜ ਕੇ ਮਾਫੀ ਚਾਹੁੰਦਾ ਜੇ ਗੁੱਸਾ ਲੱਗਦਾ ਹੋਵੇ, ਪਰ ਹੈ ਨਹੀਂ, ਕਿਤੇ ਵੀ ਨਹੀਂ ਦਿਖਦੀ ਦੂਰ ਦੂਰ ਤੱਕ। ਅਜੇ ਕੋਈ ਘਰ ਏਦਾਂ ਦਾ, ਕੋਈ ਪਰਿਵਾਰ ਭਾਗਾਂ ਵਾਲਾ ਹੋਊਗਾ ਜਿਹਦੇ ਘਰ ਦੇ ਬੱਚੇ ਗੁਰਮੁਖੀ ਨੂੰ ਪਿਆਰ ਕਰਦੇ ਹੋਣਗੇ, punjabi ਪੜ੍ਹਦੇ ਹੋਣਗੇ ਤੇ ਸਿੱਖ ਇਤਿਹਾਸ ਬਾਰੇ ਜਾਣਕਾਰੀ ਹੋਊ ਉਹਨਾਂ ਨੂੰ। ਨਹੀਂ, ਨਹੀਂ ਹੈ।
80% ਬੱਚੇ ਅੱਜ punjabi ਤੋਂ ਦੂਰ ਨੇ। ਬਨਾਵਟੀ ਬਣਾ ਰਹੇ ਹਾਂ ਅਸੀਂ ਇੱਕ, ਬਾਣੇ ਦੇ ਰਹੇ ਹਾਂ, ਪੱਗਾਂ ਦੇ ਰਹੇ ਹਾਂ, ਦਮਾਲੇ ਦੇ ਰਹੇ ਹਾਂ, ਅੰਦਰ ਕੁਝ ਕੱਖ ਵੀ ਨਹੀਂ ਹੈਗਾ। ਜੇ ਕੋਈ ਬਾਹਰਲਾ ਇਟਾਲੀਅਨ ਵੀ ਆ ਕੇ ਪੁੱਛ ਲਵੇ ਨਾ, ਕਈ ਵਾਰ ਆ ਜਾਂਦੇ ਨੇ, ਇਟਾਲੀਅਨ ਦੀ ਟੀਮ ਆਉਂਦੀ ਹੈ ਗੁਰੂ ਘਰਾਂ ਦੇ ਵਿੱਚ ਦੇਖਣ ਵੀ ਕੀ ਹੈ। ਕੋਈ ਬੱਚੇ ਨੂੰ ਉੱਥੇ ਜਦੋਂ ਮੂਹਰੇ ਕਰ ਦਿੰਦੇ ਆ ਕਿ ਤੈਨੂੰ ਇਟਾਲੀਅਨ ਆਉਂਦੀ ਹੈ ਪੁੱਤ, ਤੂੰ ਸਾਰਾ ਕੁਝ ਦੱਸ ਦੀਂ ਇਹਨਾਂ ਨੂੰ। ਉਹ ਦੱਸੂਗਾ ਤਾਂ ਨਾ ਜੇ ਉਹਨੂੰ ਖੁਦ ਨੂੰ ਪਤਾ ਹੋਊਗਾ। ਕਈਆਂ ਨੂੰ ਤਾਂ ਇਹ ਵੀ ਨਹੀਂ ਪਤਾ ਕਿ ਜਿਹੜੇ ਗੁਰੂ ਗ੍ਰੰਥ ਸਾਹਿਬ ਬਿਰਾਜਮਾਨ ਨੇ, ਇਹ ਵੀ ਤੇ ਸਾਡੇ ਗੁਰੂਆਂ ਦੀ ਲੜੀ ਚ ਆਉਂਦੇ ਨੇ। ਅੱਜ ਹਕੀਕਤ ਹੈ, ਕਈ ਬੱਚਿਆਂ ਨੂੰ ਪਤਾ ਨਹੀਂ, ਪੁੱਛਿਓ ਉਹਨਾਂ ਨੂੰ, 10 ਗੁਰੂ ਸਾਹਿਬਾਨ ਤੱਕ ਦੱਸ ਦੇਣਗੇ ਉਹ ਵੱਧ ਤੋਂ ਵੱਧ। ਜੇ ਪੁੱਛ ਕੇ 11ਵੇਂ ਗੁਰੂ ਕੌਣ ਨੇ, ਪਤਾ ਨਹੀਂ। ਕਿਤੇ ਇੱਕ ਇਦਾਂ ਦਾ ਸਮਾਂ ਨਾ ਆ ਜਾਏ, ਕਿਤੇ ਬਾਈਬਲ ਵਾਂਗੂ ਸਾਡੇ ਗੁਰੂ ਗ੍ਰੰਥ ਸਾਹਿਬ ਨੂੰ ਵੀ ਕਹਿਣ ਲੱਗੇ ਤੇ ਸਾਡੇ ਬੱਚੇ ਹੀ ਕਹਿਣ। ਆਉਣ ਵਾਲੀਆਂ ਪੀੜ੍ਹੀਆਂ ਬੜੀਆਂ ਪ੍ਰੈਕਟੀਕਲ ਨੇ, ਜਵਾਬ ਮੰਗਣਗੀਆਂ ਤੁਹਾਡੇ ਤੋਂ ਇਤਿਹਾਸ ਦਾ, ਤੇ ਤੁਹਾਡੇ ਤੋਂ ਦੱਸਿਆ ਨਹੀਂ ਜਾਣਾ। ਹੁਣ ਤਾਂ ਪੁਰਾਣੇ ਪੁਰਾਣੇ ਬਜ਼ੁਰਗ ਜਿਹੜੇ ਚਿੱਟੇ ਦਾੜ੍ਹੇ ਨੇ, ਪ੍ਰਕਾਸ਼ ਨੇ ਜਿਨ੍ਹਾਂ ਦੇ, ਉਹ ਤਾਂ ਦੱਸ ਦਿੰਦੇ ਨੇ, ਬਟ ਜਿਹੜੇ ਸਾਡੇ ਵਰਗੇ ਨੇ, ਮੇਰੀ ਉਮਰ ਵਾਲੇ ਨੇ, ਉਹਨਾਂ 'ਚ ਵੀ ਇਹ ਗਿਆਨ ਹੈ ਨਹੀਂ। ਜਦੋਂ ਉਹ ਆਪਣੇ ਬੱਚਿਆਂ ਨੂੰ ਦੱਸਦੇ ਤਾਂ ਇਹ ਅੱਗੇ ਨਹੀਂ ਪਹੁੰਚਣਾ। ਅੱਜ ਤਾਂ ਮਾਵਾਂ ਤੇ ਅੱਜ ਤਾਂ ਪਿਓ ਬੱਚਿਆਂ ਦੇ ਉਂਗਲ ਫੜ ਕੇ ਲੈ ਆਉਂਦੇ ਨੇ ਗੁਰੂ ਘਰਾਂ ਤੱਕ, ਬਟ ਆਉਣ ਵਾਲੇ 10 ਸਾਲ ਸੰਗਤ ਜੀ ਇਦਾਂ ਦੇ ਨੇ ਕਿ ਤਸਵੀਰ ਦੇਖੀ ਨਹੀਂ ਜਾਣੀ ਤੁਹਾਡੇ ਤੋਂ। ਜਦੋਂ ਅੱਖਰ ਦਾ, ਗੁਰਮੁਖੀ ਦਾ ਗਿਆਨ ਨਾ ਹੋਇਆ ਨਾ ਬੱਚਿਆਂ ਦੇ ਵਿੱਚ, ਗੁਰੂ ਘਰਾਂ ਵੱਲ ਕਿਸੇ ਨੇ ਮੂੰਹ ਨਹੀਂ ਕਰਨਾ। ਇਹ ਸੱਚਾਈ ਹੈ। ਆਉਣ ਵਾਲੇ 10 ਸਾਲ ਇਦਾਂ ਦੇ ਹੋਣਗੇ, ਕਿਉਂਕਿ ਇੱਕ punjab ਦੀ, punjabi ਦੀ ਸੱਭਿਅਤਾ ਇਦਾਂ ਦੀ ਹੈ ਜਿਹੜੀ ਤੁਹਾਡੇ ਬੱਚਿਆਂ ਨੂੰ ਮਾਂ ਪਿਓ ਦਾ ਸਤਿਕਾਰ ਕਰਨਾ ਸਿਖਾਉਂਦੀ ਹੈ। ਅੱਜ ਕੈਨੇਡਾ, ਅਮਰੀਕਾ ਦੇ ਹਾਲਾਤ ਦੇਖ ਲਓ, ਉੱਥੋਂ ਦੇ ਪੁਰਾਣੇ ਬਜ਼ੁਰਗ ਨੇ ਜਿਹੜੇ ਨੱਠ ਰਹੇ ਨੇ punjab ਨੂੰ। ਕਾਰਨ ਕੀ ਹੈ? ਉੱਥੋਂ ਦੀ ਬੱਚਿਆਂ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਦੇਖੀਆਂ ਨਹੀਂ ਜਾਂਦੀਆਂ। ਹਾਲਾਤ ਨੇ ਜਿਹੜੇ ਸਾਡੀਆਂ ਕੁੜੀਆਂ ਕਰਾ ਰਹੀਆਂ ਨੇ ਉੱਥੇ ਗੋਰੇ ਕਾਲਿਆਂ ਨਾਲ ਵਿਆਹ, ਤੇ ਮੁੰਡੇ ਕਰਾ ਰਹੇ ਨੇ ਉੱਥੋਂ ਦੀਆਂ ਗੋਰੀਆਂ ਨਾਲ। ਨਸਲਾਂ ਤੇ ਸੱਟ ਵੱਜ ਰਹੀ ਹੈ, ਖਤਮ ਹੋ ਰਹੇ ਆ ਦਿਨੋਂ ਦਿਨ। ਇਹ ਹਵਾ ਅੱਜ ਤਾਂ ਗੁਰੂ ਮਹਾਰਾਜ ਦੀ ਕਿਰਪਾ ਕਿ ਯੂਰਪ ਵਿੱਚ ਆਈ ਨਹੀਂ, ਪਰ ਜਿੱਦੇ ਆ ਗਈ ਤੁਹਾਡਾ ਵੀ ਹਾਲਾਤ ਇਹੀ ਹੋਣਗੇ, ਤੁਸੀਂ ਵੀ ਭੱਜੋਗੇ। ਤੇ ਇੱਥੇ ਤਾਂ ਇਟਾਲੀਅਨ ਹੈ, punjab ਦੇ ਵਿੱਚ ਥੋੜ੍ਹੀ ਬਹੁਤੀ ਅੰਗਰੇਜ਼ੀ ਤਾਂ ਚੱਲ ਜਾਂਦੀ ਹੈ, punjab ਦੇ ਵਿੱਚ ਇਟਾਲੀਅਨ ਤਾਂ ਕੱਖ ਵੀ ਨਹੀਂ ਚੱਲਦੀ। ਤੇ ਤੁਹਾਡੇ ਬੱਚਿਆਂ ਤੋਂ ਨਾ ਤਾਂ punjabi ਕਹਾਇਆ ਜਾਣਾ, ਨਾ ਉੱਥੇ ਜਾ ਕੇ ਇਟਾਲੀਅਨ ਕਹਾਇਆ ਜਾਣਾ। ਇਟਾਲੀਅਨ ਉੱਥੇ ਕਿਸੇ ਨੇ ਸੁਣਨੀ ਨਹੀਂ ਤੇ punjabi ਇਹਨਾਂ ਨੇ ਬੋਲਣੀ ਨਹੀਂ। ਕੀ ਮੂੰਹ ਲੈ ਕੇ ਜਾਵੋਗੇ ਉੱਥੇ? ਕਹੀ ਜਾਇਓ ਕਿ ਮੁੰਡਾ ਮੇਰਾ ਪੱਗ ਬੰਨ੍ਹਦਾ, punjabi ਆ। ਬੋਲਣੀ ਨਹੀਂ ਆਉਂਦੀ, ਦਾਦੇ ਪੜਦਾਦੇ ਦੇ ਨਾਮ ਤੱਕ ਨਹੀਂ ਪਤਾ, ਰਿਸ਼ਤਿਆਂ ਦੇ ਵਿੱਚ ਨਾਮ ਨਹੀਂ ਪਤਾ ਇਹਨਾਂ ਨੂੰ ਕੀ ਨੇ। ਬੇਸ਼ੱਕ ਮੈਂ ਜ਼ਿਆਦਾ ਬੋਲ ਰਿਹਾ, ਪਰ ਇਹ ਸੱਚਾਈ ਆ, ਆਪਦੇ ਅੰਦਰ ਸੋਚਿਓ, ਵਿਚਾਰਿਓ ਇਹਨੂੰ ਗੱਲ ਨੂੰ ਕਿ ਨਹੀਂ ਹੈਗੀ ਇਹ ਗੱਲ, ਇਹ ਨਹੀਂ ਹੈਗਾ ਸਾਡੇ ਬੱਚਿਆਂ ਦੇ ਵਿੱਚ। ਇਹ ਤਸਵੀਰ ਸਾਡੀ ਨਿਖਰ ਕੇ ਆ ਰਹੀ ਹੈ ਅੱਜ। ਸਾਡਾ ਉਹ ਇਤਿਹਾਸ ਹੈ punjab ਦਾ ਜਿਹੜਾ ਇੰਨਾ ਮਹਿੰਗਾ, ਇੰਨਾ ਉੱਚਾ, ਇੰਨਾ ਸੁੱਚਾ ਹੈ, ਜਿਹਦਾ ਕੋਈ ਅੰਤ ਨਹੀਂ। ਅੱਜ ਇੰਗਲੈਂਡ ਦੇ ਮਿਊਜ਼ੀਅਮਾਂ 'ਚ ਪਏ ਨੇ ਬਾਬਾ ਸਾਮ ਸਿੰਘ ਅਟਾਰੀ ਵਰਗਿਆਂ ਦੇ ਚੋਲੇ, ਜਿਹੜੇ ਦਿਖਾਏ ਜਾਂਦੇ ਨੇ ਬ੍ਰਿਟਿਸ਼ ਆਰਮੀ ਨੂੰ, 300 ਤੋਂ ਵੱਧ ਫੱਟ ਨੇ ਉਹਨਾਂ ਦੇ ਉੱਤੇ। ਇਹ ਸਾਡੇ ਇਤਿਹਾਸ ਸੀਗੇ ਇੰਨੇ ਮਹਿੰਗੇ। ਜੇ ਗੁਰੂਆਂ ਦੀ ਗੱਲ ਕਰੀਏ, ਗੁਰੂਆਂ ਦਾ ਇਤਿਹਾਸ ਤਾਂ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਕੀ ਕੁਝ ਗੁਜ਼ਰੀ ਹੈ, ਕੀ ਕੁਝ ਚੱਲਿਆ, ਤੇ ਫੇਰ ਜਾ ਕੇ ਕਿਤੇ ਪੰਥ ਖੜ੍ਹਾ ਹੋਇਆ ਸੀ।
ਅਫਗਾਨਿਸਤਾਨ ਵਰਗੇ ਦੇਸ਼ ਜਿਹੜੇ ਅਮਰੀਕਾ ਵਰਗਿਆਂ ਤੋਂ ਸਹੀ ਨਹੀਂ ਆਏ, ਅਮਰੀਕਾ ਵਰਗਿਆਂ ਤੋਂ ਸੈਟਿੰਗ ਨਹੀਂ ਉਹਨਾਂ ਦੀ ਬੈਠੀ, ਲੋਟ ਨਹੀਂ ਆਏ ਹੈਗੇ ਉਹ। ਕਿਹਨੇ ਰਾਜ ਕੀਤਾ ਸੀ ਉਹਦੇ ਤੇ? ਬਾਬਾ ਹਰੀ ਸਿੰਘ ਨਲੂਏ ਨੇ। ਕੌਣ ਸੀ? ਸਾਡਾ ਆਪਣਾ ਸੀ। ਦੱਸਿਆ ਕਰੋ ਬੱਚਿਆਂ ਨੂੰ, ਤਾਂ ਉਹਨਾਂ ਨੂੰ ਗਰਵ ਹੋਊਗਾ ਆਪਣੀ ਬੋਲੀ ਤੇ, ਆਪਣੇ punjab ਤੇ, ਕਿ ਇਹ ਇਤਿਹਾਸ ਆ ਸਾਡਾ। ਦਿੱਲੀ ਦੀ ਹਿੱਕ ਤੇ ਝੰਡਾ ਗੱਡਣ ਵਾਲਾ ਕੌਣ ਸੀ? ਬਾਬਾ ਬਘੇਲ ਸਿੰਘ, ਸਾਡਾ ਆਪਣਾ punjabi ਸੀ। ਜਦੋਂ ਇਹ ਦੱਸੋਗੇ ਨਾ, ਫਿਰ ਬੱਚਿਆਂ ਨੂੰ ਪਿਆਰ ਪਊ punjabi ਨਾਲ। ਜਦੋਂ ਇਤਿਹਾਸ ਦੱਸੋਗੇ ਕਿ ਕਿਆ ਇਤਿਹਾਸ ਆ ਸਾਡਾ, ਫਿਰ ਕਿਤੇ ਜਾ ਕੇ ਉਹ ਕਹਿਣਗੇ, ਹਾਂ, ਹੁਣ ਅਸੀਂ punjabi ਪੜ੍ਹਨੀ ਹੈ। ਤੇ punjabi ਵੀ ਉਹ ਜਿਹੜੀ 10ਵੇਂ ਨੰਬਰ ਦਾ ਰੁਤਬਾ ਰੱਖਦੀ ਹੈ। 7000 ਭਾਸ਼ਾ ਬੋਲੀ ਜਾਂਦੀ ਹੈ ਪੂਰੇ ਸੰਸਾਰ ਦੇ ਵਿੱਚ, 10ਵੇਂ ਨੰਬਰ ਦਾ ਰੁਤਬਾ ਤੁਹਾਡੀ ਗੁਰਮੁਖੀ ਮਾਂ ਬੋਲੀ punjabi ਰੱਖਦੀ ਹੈ। ਤੇ ਫਿਰ ਵੀ ਆਹ ਹਾਲਾਤ ਨੇ ਸਾਡੇ। ਤੇ ਅੱਜ ਇਹ ਬਚੀ ਵੀ ਪਤਾ ਕਿਉਂ ਹੈ? ਸਾਡੇ ਕਰਕੇ ਨਹੀਂ ਹੈ, ਗੁਰੂ ਗ੍ਰੰਥ ਸਾਹਿਬ ਕਰਕੇ ਬਚੀ ਹੋਈ ਹੈ, ਕਿਉਂਕਿ ਇਸੇ ਲਿਪੀ ਦੇ ਵਿੱਚ ਵਿਰਾਜਮਾਨ ਨੇ, ਗੁਰਮੁਖੀ ਦੇ ਵਿੱਚ, ਜਿੱਥੇ ਤੁਸੀਂ ਨਤਮਸਤਕ ਹੋ ਰਹੇ ਹੋ ਇਸ ਸਮੇਂ। ਤੇ ਇਹੀ ਲਿਪੀ ਦਾ ਗਿਆਨ ਸਾਡੇ ਕੋਲ ਹੈ ਨਹੀਂ। ਤੇ ਸਭ ਤੋਂ ਵੱਡੀ ਦੁੱਖ ਵਾਲੀ ਗੱਲ ਇਹ ਹੈ ਕਿ ਅੱਜ ਗੁਰੂ ਘਰਾਂ ਦੇ ਵਿੱਚੋਂ ਖੜ੍ਹ ਕੇ ਅਨਾਉਂਸਮੈਂਟ ਕਰਨੀ ਪੈ ਰਹੀ ਹੈ, ਉਹ ਵੀ ਕਿਹਦੀ? punjabi ਦੀ। ਤੇ ਕਿਹਨਾਂ ਅੱਗੇ? ਸਾਡੀ ਕਮਿਊਨਿਟੀ ਦੇ ਲੋਕਾਂ ਅੱਗੇ, ਸਾਡੇ ਬੱਚਿਆਂ ਅੱਗੇ ਕਿ punjabi ਸਿੱਖ ਲਓ। ਤਰਲੇ ਕਰਨੇ ਪੈ ਰਹੇ ਨੇ। punjabi ਦਾ, ਗੁਰਮੁਖੀ ਦਾ ਹੱਬ ਗੁਰੂ ਘਰ ਨੇ, ਤੇ ਉੱਥੋਂ ਖੜ੍ਹ ਕੇ ਸਾਨੂੰ ਅਨਾਉਂਸਮੈਂਟਾਂ ਕਰਨੀਆਂ ਪੈ ਰਹੀਆਂ ਨੇ ਆਪਣੇ ਲੋਕਾਂ ਅੱਗੇ। ਆਹ ਹਾਲਾਤ ਅੱਜ ਸਾਡੇ ਹੋ ਗਏ ਨੇ। punjab ਦੇ ਵਿੱਚ ਅਸੀਂ ਬਹਾਨਾ ਜਿਹਾ ਲੈ ਜਾਂਦੇ ਹਾਂ ਕਿ ਸਰਕਾਰਾਂ ਧੱਕਾ ਕਰਦੀਆਂ ਨੇ ਸਾਡੇ ਨਾਲ, ਸਕੂਲਾਂ ਵਿੱਚੋਂ punjabi ਹਟਾਈ ਜਾਂਦੀ ਹੈ। ਇੱਥੇ ਕੋਈ ਤੁਹਾਡੇ ਨਾਲ ਧੱਕਾ ਨਹੀਂ ਕਰ ਰਿਹਾ ਹੈਗਾ। ਇੱਥੇ ਤੁਸੀਂ ਘਰਾਂ ਦੇ ਵਿੱਚ ਸਿਖਾ ਸਕਦੇ ਹੋ, ਜੇ ਕੋਈ ਮਾਂ ਪਿਓ ਪੜ੍ਹਿਆ ਹੋਇਆ ਉਹ ਸਿਖਾ ਸਕਦਾ। ਇੰਟਰਨੈਟ ਦੇ ਉੱਤੇ ਬਹੁਤ ਸੇਵਾਵਾਂ ਨੇ, ਉੱਥੋਂ ਤੁਸੀਂ ਸਿੱਖ ਸਕਦੇ ਹੋ। ਜਿਵੇਂ ਸਿੰਘ ਸਾਹਿਬ ਨੇ ਬੇਨਤੀ ਕੀਤੀ ਹੈ ਕਿ ਕੋਈ ਜੇ ਹੈ ਤਾਂ ਉੱਥੋਂ ਕਲਾਸਾਂ ਲਾ ਸਕਦੇ ਹੋ ਤੁਸੀਂ punjabi ਦੀਆਂ ਐਤਵਾਰ ਵਾਲੇ ਦਿਨ। ਕਲਗੀਧਰ ਸਕੂਲ ਹਾਜ਼ਰ ਆ, ਆਨਲਾਈਨ ਕਲਾਸਾਂ ਤੁਹਾਡੇ ਘਰਾਂ ਤੱਕ ਪਹੁੰਚਦੀਆਂ ਕਰਦਾ। ਇੱਦਾਂ ਦੇ ਬਹੁਤ ਫਰੰਟ ਨੇ। ਸੰਗਤ ਜੀ, ਗੱਲ ਹੈ ਬਸ ਨੀਤ ਦੀ। ਜਦੋਂ ਨੀਤ ਸਿੱਧੀ ਹੋਊ ਨਾ, ਜੇ punjab ਦੀ ਤੁਸੀਂ ਗੱਲ ਕਰਨੀ ਹੈ, punjab ਦੀ ਥੋੜ੍ਹੀ ਜਿਹੀ ਵੀ ਕੋਈ ਤੁਹਾਡੇ ਦਿਲ ਦੇ ਵਿੱਚ ਇੱਕ ਸਰਧਾ ਹੈਗੀ ਹੈ, ਇੱਕ ਸੁੱਚਮ ਹੈਗੀ ਹੈ punjab ਲਈ, ਤਾਂ ਆਪਣੇ ਘਰ ਤੋਂ ਸ਼ੁਰੂ ਕਰ ਲਓ। ਜਦੋਂ ਘਰ ਤੁਹਾਡਾ ਆਜ਼ਾਦ ਹੋਊ, ਫਿਰ ਕਿਤੇ ਜਾ ਕੇ punjab ਦੀ ਆਜ਼ਾਦੀ ਦੀ ਗੱਲ ਕਰੋਗੇ ਤੁਸੀਂ, punjab ਦੇ ਹੱਕਾਂ ਦੀ ਗੱਲ ਕਰੋਗੇ। ਜਿਵੇਂ ਸਿੰਘ ਸਾਹਿਬ ਨੇ ਕਿਹਾ ਕਿ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਖੜ੍ਹੇ ਨੇ, ਅੱਜ ਦਾਅ ਤੇ ਲੱਗਣ ਵਾਲੀ ਗੱਲ ਹੋਈ ਪਈ ਹੈ ਸਾਡੀ ਤੇ ਸਾਡੀ ਕੌਮ ਦੀ। ਸੋ ਇੱਕ ਤਾਂ ਉਹਨਾਂ ਦਾ ਵੀ, ਤੇ ਦੂਜੇ ਨੰਬਰ ਤੇ ਫਰੀਦਕੋਟ ਤੋਂ ਭਾਈ ਸਰਬਜੀਤ ਸਿੰਘ ਖੜ੍ਹੇ ਨੇ, ਆਜ਼ਾਦ ਉਮੀਦਵਾਰ, ਉਸੇ ਤਰ੍ਹਾਂ ਸ਼ਹੀਦ ਸਰਦਾਰ ਬੇਅੰਤ ਸਿੰਘ ਦੇ ਪੁੱਤ ਨੇ, ਜਿਨ੍ਹਾਂ ਨੇ ਇੰਦਰਾ ਦਾ ਸੋਧਾ ਲਾਇਆ ਹੋਇਆ ਸੀ। ਸੋ ਉਹਨਾਂ ਦੀ ਵੀ ਸਪੋਰਟ ਕਰਨੀ ਬਣਦੀ ਹੈ ਤੁਹਾਨੂੰ ਸਭ ਨੂੰ। ਜਿਹਦਾ ਕੋਈ ਰਿਸ਼ਤੇਦਾਰ ਇਹ ਦੋ ਹਲਕਿਆਂ ਦੇ ਵਿੱਚ ਹੈਗਾ, ਵੱਧ ਤੋਂ ਵੱਧ ਸਪੋਰਟ ਕਰੋ। ਸਾਡਾ ਧਰਮ ਵੀ ਹੈ ਤੇ ਸਾਡਾ ਕਰਮ ਵੀ ਹੈ। ਤੇ ਇੱਕ ਹੋਰ ਗੱਲ ਮੈਂ ਸਾਫ਼ ਕਰਨੀ ਚਾਹੁੰਦਾ, ਇੱਥੇ ਸੰਗਤ ਵੀ ਵਧੀਆ ਇਕੱਤਰ ਹੋਈ ਹੈ। ਕਈ ਵਾਰ punjab ਦੇ ਵਿੱਚ ਰਹਿਣ ਵਾਲੇ ਹਿੰਦੂ ਵੀਰ ਨੇ ਜਿਹੜੇ ਜਾਂ ਇੱਥੇ ਵਿਰਾਜਮਾਨ ਹੋਣਗੇ ਕੁਝ, ਤੇ ਮੁਸਲਮਾਨ ਭਾਈਚਾਰੇ ਨਾਲ ਰਿਲੇਟਡ ਨੇ ਜਿਹੜੇ, ਉਹ ਬੜੀ ਇਹ ਗੱਲ ਕਹਿੰਦੇ ਨੇ ਕਿ ਸਾਡੀ ਬੋਲੀ punjabi ਨਹੀਂ ਹੈਗੀ, ਸਾਡੀ ਹਿੰਦੀ ਹੈ, ਸਾਡੀ ਜਾਂ ਕੋਈ ਉਰਦੂ ਹੈ।
ਉਰਦੂ ਤੇ ਹਿੰਦੀ ਅੰਗਰੇਜ਼ਾਂ ਵੱਲੋਂ ਦਿੱਤੀਆਂ ਗਈਆਂ ਇਹ ਦੋ ਉਹ ਭਾਸ਼ਾਵਾਂ ਨੇ ਜਿਨ੍ਹਾਂ ਦੀ ਆਪਦੀ ਕੋਈ ਭੂਮੀ ਨਹੀਂ ਹੈ, ਆਪਦੀ ਕੋਈ ਜ਼ਮੀਨ ਨਹੀਂ ਹੈ। ਹਿੰਦੀ ਦੀ ਜੇ ਕੋਈ ਦਾਅਵਾ ਕਰਕੇ ਮੈਨੂੰ ਕਹਿ ਦੇਵੇ ਕਿ ਆਹ ਜ਼ਮੀਨ ਹੈ, ਤਾਂ ਮੈਂ ਮਾਫੀ ਮੰਗਣ ਨੂੰ ਤਿਆਰ ਹੂੰ ਸਭ ਦੇ ਅੱਗੇ। ਹਿੰਦੀ ਦੀ ਕੋਈ ਆਪਣੀ ਜ਼ਮੀਨ ਨਹੀਂ ਹੈ। ਨਾ ਹਰਿਆਣੇ ਦੀ ਬੋਲੀ ਹੈ ਹਿੰਦੀ, ਨਾ ਦਿੱਲੀ ਦੀ ਹੈ। ਦਿੱਲੀ ਦੀ ਵੀ ਕੁਝ ਕੁ ਕਸਬੇ ਨੇ ਜਿੱਥੇ ਹਿੰਦੀ ਬੋਲੀ ਜਾਂਦੀ ਹੈ। ਉਰਦੂ ਦੀ ਕੋਈ ਆਪਣੀ ਜ਼ਮੀਨ ਨਹੀਂ ਹੈਗੀ। ਪੰਜਾਬ ਦੇ ਵਿੱਚ ਰਹਿਣ ਵਾਲਾ, ਚਾਹੇ ਉਹ ਹਿੰਦੂ ਹੋਵੇ, ਚਾਹੇ ਮੁਸਲਮਾਨ ਹੋਵੇ, ਚਾਹੇ ਸਿੱਖ ਹੋਵੇ, ਉਹਦੀ ਮਾਂ ਬੋਲੀ punjabi ਹੈ ਤੇ punjabi ਹੀ ਰਹੂਗੀ ਤੇ ਗੁਰਮੁਖੀ ਹੀ ਰਹਿਣੀ ਹੈ। ਤੇ ਮੋਬਾਈਲਾਂ ਤੇ ਸਿੱਖ ਕੇ ਸੰਗਤ ਜੀ ਪਾਠ ਨਹੀਂ ਸਿੱਖੇ ਜਾਣੇ। ਇੱਕ ਤਾਂ ਇਹ ਵੀ ਬੇਨਤੀ ਹੈ ਤੁਹਾਡੇ ਅੱਗੇ ਕਿ ਮੋਬਾਈਲਾਂ ਤੇ ਬੱਚਿਆਂ ਨੂੰ ਪਾਠ ਨਾ ਸਿਖਾਓ। ਜਿਹੜੇ ਵਿਦਵਾਨ ਇੱਥੇ ਬੈਠੇ ਨੇ, ਉਹਨਾਂ ਨੂੰ ਪਤਾ ਅੱਜ ਕੱਲ੍ਹ ਗੁਰਬਾਣੀ ਨਾਲ ਬਹੁਤ ਛੇੜਛਾੜ ਕੀਤੀ ਜਾ ਰਹੀ ਹੈ। ਹਰ ਪੱਖੋਂ ਹਮਲਾ ਹੋ ਰਿਹਾ ਜੀ, ਚਾਹੇ ਪੰਥ ਤੇ ਹੋਵੇ, ਚਾਹੇ ਗੁਰੂ ਗ੍ਰੰਥ ਸਾਹਿਬ ਤੇ ਹੋਵੇ, ਚਾਹੇ ਤੁਹਾਡੀ ਸੱਭਿਅਤਾ ਤੇ ਹੋਵੇ। ਕੋਈ ਪੱਖ ਨਹੀਂ ਤੁਹਾਡਾ ਛੱਡਿਆ ਜਾ ਰਿਹਾ, ਚਾਹੇ punjab ਦੀ ਜਵਾਨੀ ਹੈ, ਚਾਹੇ punjab ਦੀ ਕਿਸਾਨੀ ਹੈ, ਚਾਹੇ ਬਚਪਨ ਹੈ, ਚਾਹੇ ਬੁਢੇਪਾ ਹੈ, ਹਰ ਪੱਖੋਂ ਤੁਹਾਡੇ ਤੇ ਅੱਜ ਹੱਡ ਤੋੜਵੇਂ ਹਮਲੇ ਹੋ ਰਹੇ ਨੇ। ਮੋਬਾਈਲਾਂ ਤੇ ਜਿੱਦਾਂ ਦਾ ਉਚਾਰਨ ਸੁਣੋਗੇ, ਉਦਾਂ ਦੀ ਉਚਾਰੋਗੇ। ਸੋ ਜ਼ਰੂਰਤ ਹੈ ਗਿਆਨ ਲੈਣ, ਗੁਰਮੁਖੀ ਦਾ ਗਿਆਨ ਜਿੱਥੋਂ ਤੁਹਾਨੂੰ ਮਿਲਦਾ ਉੱਥੋਂ ਲਵੋ, ਉੱਥੋਂ ਪੜ੍ਹੋ, ਉੱਥੋਂ ਸਿੱਖੋ, ਫੇਰ ਕਿਤੇ ਜਾ ਕੇ ਇੱਕ ਸ਼ੁੱਧਤਾ ਨਾਲ ਤੁਸੀਂ ਬਾਣੀ ਉਚਾਰ ਸਕਦੇ ਹੋ। ਤੇ punjabi ਨਾਲ ਜੋੜ ਲਓ, ਹੱਥ ਬੰਨ੍ਹ ਕੇ ਬੇਨਤੀ ਹੈ, ਨਹੀਂ punjab ਦੀ ਤਿਆਰੀ ਕਰ ਲਿਓ 10-15 ਸਾਲਾਂ ਤੱਕ। ਇਹ ਯਾਦ ਰੱਖਿਓ, ਅੱਜ ਲਿਖ ਕੇ ਦੇ ਦੇਣਾ ਤੁਹਾਨੂੰ ਇੱਥੇ, 10-15 ਸਾਲਾਂ ਤੱਕ ਆਹ ਇਕੱਠ, ਜਿਹੜੇ ਇਕੱਠ ਅੱਜ ਹੋ ਰਹੇ ਨੇ ਨਾ, ਦਿਨੋਂ ਦਿਨ ਸੰਗਤ ਘਟਦੀ ਜਾਂਦੀ ਹੈ ਗੁਰੂ ਘਰਾਂ ਦੇ ਵਿੱਚ। ਜੇ ਨਹੀਂ ਘਟਦੀ ਜਾਂਦੀ ਤਾਂ ਵੀ ਦੇਖ ਲਿਓ, ਆਲੇ ਦੁਆਲੇ ਸਾਰੇ ਕਿਤੇ ਪਤਾ ਕਰੋ। ਕਾਰਨ ਕਿ ਜਿਹੜੀ ਨਵੀਂ ਪੀੜ੍ਹੀ ਆ ਰਹੀ ਹੈ, ਉਹ ਇੱਧਰ ਤੋਂ ਬਚ ਰਹੀ ਹੈ, ਪਿੱਛੇ ਨੂੰ ਮੁੜਦੀ ਜਾਂਦੀ ਹੈ, ਕਿਉਂਕਿ ਕੁਝ ਹਾਲਾਤ ਇਦਾਂ ਦੇ ਸਾਡੇ ਪਰਿਵਾਰਾਂ ਦੇ ਨੇ ਤੇ ਕੁਝ ਕਮੇਟੀਆਂ ਦੇ ਨੇ। ਸਾਡੀਆਂ ਸਿਰਮੌਰ ਕਮੇਟੀਆਂ ਦੀ ਮੈਂ ਗੱਲ ਕਰਦਾ। ਅੱਜ punjab ਦੇ ਹਰ ਇੱਕ ਤਹਿਸੀਲ ਦੇ ਵਿੱਚ ਇੱਕ ਵੱਡਾ ਸਕੂਲ ਈਸਾਈ ਧਰਮ ਦਾ। ਝਾਤੀ ਮਾਰਿਓ, punjab ਦੇ ਵਿੱਚ ਹਰ ਇੱਕ ਤਹਿਸੀਲ ਦੇ ਵਿੱਚ ਵੱਡੇ ਤੋਂ ਵੱਡਾ ਜਿਹੜਾ ਸਕੂਲ ਆ, ਉਹ ਈਸਾਈ ਧਰਮ ਦਾ। ਤੇ ਸਾਡਾ ਕੋਈ ਅੰਮ੍ਰਿਤਸਰ ਮਿਲਦਾ ਸਾਨੂੰ, ਕੋਈ ਪਟਿਆਲੇ ਮਿਲਦਾ, ਕੋਈ ਲੁਧਿਆਣੇ ਮਿਲਦਾ, ਜਿੱਥੇ ਤੱਕ ਆਮ ਬੱਚੇ ਦੀ ਨਾ ਤਾਂ ਪਹੁੰਚ ਹੈ, ਨਾ ਆਮ ਪਰਿਵਾਰ ਦੀ ਪਹੁੰਚ ਹੈ। ਤੇ ਧਰਮ ਦੀ ਗੱਲ ਕਰੀਏ ਤਾਂ ਸਿੱਖ ਧਰਮ, ਮੈਂ ਕਹਿੰਦਾ ਇੰਡੀਆ ਦਾ ਐਡਾ ਬੜਾ, ਇੰਨਾ ਮਹਿੰਗਾ ਤੇ ਇੰਨਾ ਅਮੀਰ, ਇੰਨਾ ਵਿਰਸਾ ਜਿਹਦਾ, ਇੰਨੀਆਂ ਸ਼ਹੀਦੀਆਂ ਜਿਹਦੇ, ਇੰਨਾ ਅਮੀਰ ਧਰਮ ਹੈ ਜਿਹੜਾ ਕੋਈ ਹੈ ਨਹੀਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਜਟ ਸਰਕਾਰਾਂ ਦੇ ਬਰਾਬਰ ਦਾ ਬਜਟ ਹੈ ਉਹਦਾ। ਪਰ ਸੁੱਤੇ ਪਏ ਨੇ ਭੂਕ, ਨਾ ਕਰਨਾ ਨਾ ਕਰਨ ਦੇਣਾ ਕਿਸੇ ਨੂੰ ਕੁਝ। ਸੋ ਇਹ ਜ਼ਿੰਮੇਵਾਰੀ ਅੱਜ ਸਾਡੀ ਬਣਦੀ ਹੈ ਕਿ ਅਸੀਂ ਅੱਜ ਕੁਝ ਕਰ ਲਈਏ, ਆਪਣੇ ਬੱਚਿਆਂ ਨੂੰ ਕਿਵੇਂ ਨਾ ਕਿਵੇਂ punjab ਨਾਲ ਜੋੜ ਲਈਏ। ਸਾਡੀ ਸਭ ਦੀ ਜ਼ਿੰਮੇਵਾਰੀ ਹੈ, ਦੂਜਿਆਂ ਵੱਲ ਉਂਗਲ ਨਾ ਕਰੀਏ ਹੁਣ ਬਹੁਤੀ। ਇਹ ਮੈਂ ਤੁਹਾਨੂੰ ਤਾਂ ਦੱਸਣਾ ਚਾਹੁੰਦਾ ਕਿ ਜੇ ਕੋਈ ਉਹਨਾਂ ਦਾ ਸ਼ਰਧਾਲੂ ਬੈਠਾ ਹੈ ਇੱਥੇ, ਥੋੜ੍ਹਾ ਦਿਲ ਤੋਂ ਉਹਦੀ ਸੱਟ ਵੱਜੇ, ਪਤਾ ਲੱਗੇ। ਜਿਹੜੀਆਂ ਬਹੁਤ ਸਾਰੀਆਂ ਇਦਾਂ ਦੀਆਂ 300 ਸਰੂਪ ਨੇ ਮਹਾਰਾਜ ਦੇ, ਉਹਨਾਂ ਦਾ ਕੋਈ ਹਿਸਾਬ ਕਿਤਾਬ ਨਹੀਂ, ਬਹੁਤ ਕੁਝ ਹੋ ਰਿਹਾ ਇਦਾਂ ਦਾ ਇੱਥੇ। ਬਸ ਤੁਸੀਂ ਇੰਨਾ ਕੁ ਕਰਨਾ ਕਿ ਆਪਣੇ ਬੱਚਿਆਂ ਨੂੰ punjabi ਨਾਲ ਜੋੜੋ, ਅੱਗੇ ਉਹ ਆਪਣਾ ਆਪ ਦੇਖਣਗੇ।
ਆਪਣਾ ਫਿਊਚਰ, ਆਪਣਾ ਭਵਿੱਖ ਆਪ ਸਵਾਰਨਗੇ ਤੇ punjab ਦਾ ਭਵਿੱਖ ਆਪ ਸਵਾਰਨਗੇ। ਜੇ punjab ਦੀ ਹੋਂਦ ਦੀ ਜਿਹੜੀ ਲੜਾਈ ਚੱਲ ਰਹੀ ਹੈ, ਉਹਦੇ ਵਿੱਚ ਹਿੱਸਾ ਪਾਉਣਾ ਤਾਂ ਇੰਨਾ ਕੁ ਹਿੱਸਾ ਪਾ ਲਓ ਕਿ ਆਪਣੇ ਪਰਿਵਾਰ ਦੇ ਵਿੱਚ ਇੱਕ ਬੱਚਿਆਂ ਨੂੰ punjabi ਬਣਾ ਲਓ। ਇਹੀ ਤੁਹਾਡੀ ਸਭ ਤੋਂ ਵੱਡੀ ਜ਼ਿੰਮੇਵਾਰੀ ਹੋਊਗੀ ਅੱਜ ਦੇ ਸਮੇਂ ਦੇ ਵਿੱਚ। ਤੇ ਬਾਹਰ ਸਾਡਾ ਕੈਂਪ ਲੱਗਿਆ ਹੋਇਆ ਜੀ, ਜੇ ਕੋਈ ਬੱਚਾ ਆਨਲਾਈਨ ਕਲਾਸਾਂ ਲੈਣਾ ਚਾਹੁੰਦਾ ਤਾਂ ਲੈ ਸਕਦਾ। ਇਹ ਗੁਰੂ ਘਰ ਵੱਲੋਂ ਉਪਰਾਲਾ ਕੀਤਾ ਜਾ ਰਿਹਾ, ਬਹੁਤ ਵਧੀਆ ਗੱਲ ਹੈ, ਸ਼ਲਾਘਾਯੋਗ ਹੈ। ਸੋ ਇੱਥੇ ਵੀ ਉਹਨਾਂ ਦਾ ਸਾਥ ਦਿਓ ਤੇ ਜੇ ਕਿਤੇ ਤੁਹਾਨੂੰ ਹੋਰ ਵੀ ਫਰੰਟ ਮਿਲਦਾ ਤਾਂ ਉੱਥੇ ਹੀ punjabi ਸਿਖਾਓ, ਇੰਨੀ ਕੁ ਬੇਨਤੀ ਹੈ। ਇੱਥੇ ਸਕੂਲ ਦੀ ਕੋਈ ਐਡਵਰਟਾਈਜ਼ਮੈਂਟ ਨਹੀਂ, ਬਸ punjabi ਦਾ punjab ਦੀ ਜਿਹੜੀ ਤਸਵੀਰ ਆ ਤੁਹਾਡੇ ਅੱਖਾਂ ਅੱਗੇ ਬਿਆਨ ਕਰਨੀ ਸੀ, ਤੁਹਾਡੇ ਕੰਨਾਂ ਨੂੰ ਸੁਣਾਉਣੀ ਸੀ ਕਿੱਦਾਂ ਦੀ ਹੈ। ਸੋ ਇਹਨੂੰ ਦੇਖਿਓ ਜ਼ਰੂਰ। ਜੇ ਮੇਰੇ ਤੇ ਯਕੀਨ ਨਹੀਂ ਤਾਂ ਆਉਣ ਵਾਲੇ ਜਿਹੜੇ ਦਿਹਾੜੇ ਆ ਰਹੇ ਨੇ, ਉੱਥੇ ਬੱਚੇ ਇੱਥੇ ਵੀ ਬਹੁਤ ਘੁੰਮ ਫਿਰ ਰਹੇ ਨੇ, ਜਿਹਨੂੰ ਮਰਜ਼ੀ ਫੜ ਕੇ ਪੁੱਛ ਲਿਓ ਕਿ ਤੁਹਾਨੂੰ ਕੋਈ ਪੰਜ ਗੁਰੂ ਸਾਹਿਬਾਨਾਂ ਦੇ ਨਾਮ ਵੀ ਸੁਣਾ ਜਾਵੇ। ਆਹ ਹਾਲਾਤ ਸਾਡੇ ਨੇ, ਇਹ ਸੱਚਾਈ ਹੈ ਸਾਡੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।